ਬਾਕੀ ਐਵਰੇਜ ਵਗੈਰਾ ਦੀ ਗੱਲ ਕਰੀਏ, ਆਪਣੀ 20 22 ਕਿਤੇ ਨਹੀਂ ਗਈ ਇਹਦੇ ਵਿੱਚ। ਮਤਲਬ ਇਹਦਾ ਜਿਹੜਾ ਮੇਨ ਲੋਗੋ ਆ, ਇਹ ਜੇ ਮੈਂ ਲੁਕੋਦਾ ਤਾਂ ਕੋਈ ਕਹਿ ਨਹੀਂ ਸਕਦਾ ਕਿ ਆਪਾਂ ਟੋਯੋਟਾ ਦੀ ਗੱਡੀ 'ਚ ਬੈਠੇ ਆ ਕਿ ਆਪਾਂ ਮਾਰੂਤੀ ਸੁਜ਼ੂਕੀ ਵਾਲੇ ਦੀ ਗੱਡੀ 'ਚ ਬੈਠੇ ਆ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਆਪਣੇ ਸਾਹਮਣੇ ਆਪਣੇ ਕੋਲ ਖੜੀ ਆ ਅਰਬਨ ਕਰੂਜ਼ਰ ਟਾਈਜ਼ਰ। ਵੈਸੇ ਮੈਂ ਗੱਲ ਕਰਾਂ, ਮੇਨਲੀ ਮਾਰੂਤੀ ਸੁਜ਼ੂਕੀ ਨੈਕਸਾ ਵਾਲਿਆਂ ਦੀ ਫਰੋਂਕਸ ਆ ਇਹ। ਇਹਦਾ ਮਤਲਬ ਇੱਕ ਬਸ ਟੋਯੋਟਾ ਨੇ ਆਪਣਾ ਰੀਬੈਜ ਕਰਕੇ ਟਾਈਜ਼ਰ ਨਾਮ ਰੱਖਿਆ ਹੋਇਆ। ਤੇ ਅੱਜ ਮੈਂ ਦੱਸਦਾ ਤੁਹਾਨੂੰ ਆਪਾਂ ਨੂੰ ਇਹਦੇ ਵਿੱਚ ਕੀ ਕੀ ਦੇਖਣ ਨੂੰ ਮਿਲ ਜਾਂਦਾ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂ, ਇਹਦੇ ਵਿੱਚ ਟੋਟਲ ਆਪਣੇ ਪੰਜ ਵੇਰੀਐਂਟ ਆਉਂਦੇ ਨੇ। ਇੱਕ ਆਪਣਾ E variant ਆਉਂਦਾ, S, S+, G ਤੇ ਆਪਣਾ V। Total ਇਹਦੇ ਵਿੱਚ ਆਪਣੇ ਪੰਜ ਵੇਰੀਐਂਟ ਆਉਂਦੇ ਨੇ। ਬਾਕੀ ਮੈਂ ਗੱਲ ਕਰਾਂ, ਇਹਦੇ ਵਿੱਚ ਆਪਣਾ ਇੱਕ ਪੈਟਰੋਲ ਇੰਜਨ ਆਉਂਦਾ ਤੇ ਇੱਕ ਆਪਣਾ ਟਰਬੋ ਪੈਟਰੋਲ ਇੰਜਨ ਆਉਂਦਾ, ਠੀਕ ਹੈ ਜੀ। ਤੇ ਪ੍ਰਾਈਸ ਪੁਆਇੰਟ ਦੀ ਗੱਲ ਕਰਾਂ ਮੈਂ, ਇਹ ਜਿਹੜਾ ਅੱਜ ਆਪਣੇ ਸਾਹਮਣੇ ਵੇਰੀਐਂਟ ਖੜਿਆ, ਆਪਣਾ S+ variant ਖੜਿਆ। ਮਤਲਬ ਮੈਂ ਗੱਲ ਕਰਾਂ, ਇਹਦੇ ਐਕਸ ਸ਼ੋਰੂਮ ਪ੍ਰਾਈਸ ਜਿਹੜਾ ਇਹਦਾ ਹੈਗਾ ਆਪਣਾ ਪੂਰਾ 9 ਲੱਖ ਰੁਪਇਆ, ਤੇ ਆਪਾਂ ਨੂੰ ਔਨ ਰੋਡ ਜਾਂਦੇ ਜਾਂਦੇ ਆ ਪਊਗੀ ਇਨ ਪੰਚਕੂਲੇ ਦੀ, ਜਿਵੇਂ ਮੈਂ ਗੱਲ ਕਰਾਂ, 10,90,000 ਰੁਪਇਆ। ਤੇ 10,90,000 ਦੇ ਵਿੱਚ ਆਪਾਂ ਨੂੰ ਕੀ ਕੀ ਦੇਖਣ ਨੂੰ ਮਿਲ ਜਾਂਦਾ, ਅੱਜ ਮੈਂ ਤੁਹਾਨੂੰ ਦੱਸਦਾ। ਬਾਕੀ ਨਾ ਇਹਦੇ ਉੱਤੇ ਆਪਣੇ ਡਿਸਕਾਊਂਟ ਵਗੈਰਾ ਸਾਰਾ ਕੁਝ ਚੱਲ ਰਿਹਾ। ਉਹ ਤੁਸੀਂ ਮਤਲਬ ਆਪਣਾ ਗੱਲ ਕਰਾਂ ਮੈਂ, ਡੀਲਰਸ਼ਿਪ ਟੂ ਡੀਲਰਸ਼ਿਪ ਵੇਰੀ ਕਰਦਾ ਕਿ ਹਾਂ ਕਿਹੜੀ ਡੀਲਰਸ਼ਿਪ ਕਿੰਨਾ ਆਪਣਾ ਡਿਸਕਾਊਂਟ ਦਿੰਦੀ ਆ। ਬਾਕੀ ਗੱਲ ਕਰਾਂ ਮੈਂ ਆਪਾਂ ਨੂੰ ਹੈ ਨਾ, ਸਭ ਤੋਂ ਪਹਿਲਾਂ ਇਹਦੇ ਫਰੰਟ ਦੇ ਵਿੱਚੋਂ ਗੱਲ ਕਰੀਏ, ਐਦਾਂ ਦੀ ਕੁਛ ਇਹਦੀ ਆਪਣੀ ਫਰੰਟ ਲੁੱਕ ਆ। ਬਾਕੀ ਜੇ ਮੈਂ ਇਹਦੇ ਇੰਜਨ ਬਾਰੇ ਗੱਲ ਕਰਾਂ, ਇਹਦੇ ਵਿੱਚ ਨਾ ਆਪਣਾ 1.2 ਲੀਟਰ ਪੈਟਰੋਲ ਇੰਜਨ ਆਂਦਾ ਆ ਆਪਣਾ 1197 ਸੀਸੀ ਦਾ, 90 BHP ਤੇ 113 NM torque produce ਕਰਕੇ ਦਿੰਦਾ ਆ। ਬਾਕੀ ਐਵਰੇਜ ਵਗੈਰਾ ਦੀ ਗੱਲ ਕਰੀਏ, ਆਪਣੀ 20 22 ਕਿਤੇ ਨਹੀਂ ਗਈ ਇਹਦੇ ਵਿੱਚ। ਤੇ ਸਭ ਤੋਂ ਪਹਿਲਾਂ ਜਿਵੇਂ ਮੈਂ ਗੱਲ ਕਰਾਂ ਕੀ ਤੋਂ, ਆਪਾਂ ਨੂੰ ਐਦਾਂ ਦੀ ਕੁਛ ਇਹਦੀ ਕੀ ਮਿਲ ਜਾਂਦੀ ਆ, ਜਿਵੇਂ ਮਤਲਬ ਮਾਰੂਤੀ ਸੁਜ਼ੂਕੀ ਦੀ ਕੀ ਨਹੀਂ ਹੁੰਦੀ, ਬਟ ਇਹ ਆ ਕਿ ਹਾਂ ਪਿੱਛੇ ਜਿਹੜਾ ਲੋਗੋ ਆ ਉਹ ਚੇਂਜ ਕੀਤਾ ਹੋਇਆ। ਬਾਕੀ ਆਪਣਾ ਜਿਹੜੇ DRL ਨੇ ਆਪਾਂ ਨੂੰ ਇੱਥੇ ਮਿਲ ਜਾਂਦੇ ਨੇ, ਆਪਣੇ ਇੰਡੀਕੇਟਰ ਵੀ ਆਪਾਂ ਨੂੰ ਇੱਥੇ ਮਿਲ ਜਾਂਦੇ ਨੇ। ਆਪਣਾ LED ਦਾ ਸਾਰਾ ਸੈਟਅਪ ਆ। ਜਿਹੜੀ ਆਪਣੇ ਥੱਲੇ ਮੇਨ ਹੈਡਲੈਂਪ ਯੂਨਿਟ ਆ, ਸਾਰੀ ਆਪਣੀ LED ਆ। ਤੇ ਜਿਹੜੀ ਆਪਣੀ ਥੱਲੇ ਵਾਲੀ ਸਕਿੱਡ ਪਲੇਟ ਆ ਗਈ, ਇਹ ਆਪਾਂ ਨੂੰ ਸਿਲਵਰ ਦੇ ਵਿੱਚ ਮਿਲ ਜਾਂਦੀ ਆ। 190 NM ਦੇ ਨੀਅਰ ਅਬਾਊਟ ਇਹਦਾ ਆਪਣਾ ਗਰਾਊਂਡ ਕਲੀਅਰੈਂਸ ਆ। ਬਾਕੀ ਜਿਹੜੀ ਇਹਦੀ ਆਪਣੀ ਮੇਨ ਗ੍ਰਿਲ ਆ ਗਈ, ਆਪਣੀ ਮੈਟ ਬਲੈਕ ਦੇ ਵਿੱਚ ਆ ਗਈ, ਲੋਗੋ ਆਪਣਾ ਸਿਲਵਰ ਦੇ ਵਿੱਚ ਆ ਗਿਆ, ਕ੍ਰੋਮ ਦਾ ਆਪਾਂ ਨੂੰ ਇੱਥੇ ਮਤਲਬ ਲੁੱਕ ਦਿੱਤਾ ਹੋਇਆ। ਬਾਕੀ ਆਪਣੀ ਫਰੰਟ ਤੋਂ ਲੈ ਕੇ ਕਲੈਡਿੰਗ ਐਂਡ ਤੱਕ ਕਲੈਡਿੰਗ ਜਾ ਰਹੀ ਆ। ਆਪਾਂ ਨੂੰ ਗ੍ਰੇਇਸ਼ ਟਾਈਪ ਦੇ ਇਹਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ ਫੋਰ ਨਟ ਵਾਲੇ, ਆਪਣੇ 4 PCD ਕਹਿ ਲਾਂ ਮੈਂ। ਗੁੱਡਈਅਰ ਦੇ ਆਪਣੇ ਕੋਲ ਟਾਇਰ ਆ ਗਏ। ਟਾਇਰ ਸਾਈਜ਼ ਦੀ ਗੱਲ ਕਰਾਂ ਮੈਂ, 195 60 R16, 16 ਇੰਚੀ ਦੇ ਆਪਾਂ ਨੂੰ ਇਹਦੇ ਵਿੱਚ ਸਿਲਵਰ ਜੇ ਦੇ ਅਲੋਏ ਵੀਲ ਮਿਲ ਗਏ। ਫਰੰਟ ਦੇ ਵਿੱਚ ਆਪਾਂ ਨੂੰ ਡਿਸਕ ਬ੍ਰੇਕ ਮਿਲ ਗਈ ਤੇ ਰੀਅਰ ਦੇ ਵਿੱਚ ਆਪਾਂ ਨੂੰ ਡਰਮ ਬ੍ਰੇਕ ਮਿਲ ਜਾਂਦੀ ਆ। ਬੋਡੀ ਕਲਰ ਆਪਣੇ ਕੋਲ ਇਹਦੇ ORVM ਆ ਗਏ ਵਿਦ LED indicator. ਬਾਕੀ ਤੁਸੀਂ ਦੇਖ ਸਕਦੇ ਹੋ, ਕ੍ਰੋਮ ਦਾ ਆਪਣਾ ਕਿਤੇ ਵੀ ਯੂਜ਼ ਨਹੀਂ ਹੋ ਰੱਖਿਆ ਇਹਦੇ ਵਿੱਚ। ਆਪਣਾ ਇਹਦੇ ਵਿੱਚ ਜਿਵੇਂ ਇਹ ਆਪਣਾ ਵਿੱਚ ਵਾਲਾ ਮਾਡਲ ਆ, ਆਪਾਂ ਟੌਪ ਮਾਡਲ ਦੇ ਵਿੱਚ ਜਾਂਦੇ ਹਾਂ, ਆਪਾਂ ਨੂੰ push button start, keyless entry ਵਾਲਾ ਮਤਲਬ ਮਿਲ ਜਾਂਦਾ। ਉੱਪਰਲੇ ਪਾਸੇ ਆਪਣੇ ਕੋਲ ਆ ਗਈਆਂ ਇਹਦੀਆਂ ਰੂਫ ਰੇਲਸ। ਐਦਾਂ ਦੀ ਕੁਛ ਇਹਦੀ ਪਿੱਛੋਂ ਲੁੱਕ ਆ। ਫਿਊਲ ਟੈਂਕ ਕੈਪੈਸਿਟੀ ਦੀ ਗੱਲ ਕਰਾਂ, ਇਹਦੇ ਵਿੱਚ ਆਪਣੀ 37 ਲੀਟਰਸ ਦੀ ਫਿਊਲ ਟੈਂਕ ਕੈਪੈਸਿਟੀ ਆਉਂਦੀ ਆ। ਬਾਕੀ ਆਪਣੀ ਕਨੈਕਟਡ ਟੇਲ ਲਾਈਟ ਆ ਗਈ ਇਹਦੇ ਵਿੱਚ। ਅਰਬਨ ਕਰੂਜ਼ਰ ਟਾਈਜ਼ਰ ਦੀ ਬੈਜਿੰਗ ਆਪਣੇ ਕੋਲ ਇੱਧਰਲੇ ਪਾਸੇ ਆ ਗਈ, ਵੇਰੀਐਂਟ ਦੀ ਬੈਜਿੰਗ ਆਪਣੇ ਕੋਲ ਇੱਧਰਲੇ ਪਾਸੇ ਆ ਗਈ। ਚਾਰ ਆਪਾਂ ਨੂੰ ਇਹਦੇ ਵਿੱਚ ਰਿਵਰਸ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਸਿਲਵਰ ਦੀ ਆਪਾਂ ਨੂੰ ਸਕਿੱਡ ਪਲੇਟ ਮਿਲ ਜਾਂਦੀ ਆ। ਟੋਯੋਟਾ ਦਾ ਲੋਗੋ ਆ ਗਿਆ, ਡੀਫੋਗਰ ਮਿਲ ਗਿਆ ਆਪਾਂ ਨੂੰ, ਹਾਈ ਮਾਊਂਟ ਸਟੋਪ ਲੈਂਪ ਆ ਗਿਆ ਤੇ ਸ਼ਾਰਕ ਫਿਨ ਆਪਣੇ ਕੋਲ ਐਂਟੀਨਾ ਆ ਗਿਆ। ਬਾਕੀ ਬੂਟ ਸਪੇਸ ਦੀ ਗੱਲ ਕਰਾਂ ਮੈਂ, ਇੰਨਾ ਕੁਛ ਆਪਣਾ ਬੂਟ ਸਪੇਸ ਆ। ਠੀਕ ਆ ਯਾਰ, ਆਪਣੇ ਹਿਸਾਬ ਤੋਂ ਨਾ ਇਹ ਗੱਡੀ ਬਹੁਤ ਵਧੀਆ। ਬਾਕੀ ਪਾਰਸਲ ਟਰੇ ਆਪਾਂ ਨੂੰ ਇੱਥੇ ਮਿਲ ਗਈ। ਤੇ ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਬਾਕੀ ਐਦਾਂ ਦਾ ਆਪਣਾ ਕੁਛ ਇਹਦਾ ਇੰਟੀਰੀਅਰ ਆ। ਯਾਰ ਇਹਦੇ ਤੇ ਜਿਹੜੀ ਆਪਣੀ ਫਰੋਂਕਸ ਹੁੰਦੀ ਆ, ਉਹਦੇ ਵਿੱਚ ਬਾਹਲਾ ਫਰਕ ਨਹੀਂਗਾ, ਸੇਮ ਹੀ ਆ ਸਾਰਾ ਕੁਝ ਯਾਰ, ਮੈਨੂੰ ਤਾਂ ਇੰਨਾ ਲੱਗਿਆ ਨਹੀਂ ਫਰਕ। ਬਾਕੀ ਇੱਕ ਇਹ ਆ ਹੈ ਨਾ, ਟੋਯੋਟਾ ਦੇ ਵਿੱਚ ਬੰਦਾ ਜਾਊਗਾ ਯਾਰ, ਥੋੜਾ ਜਿਹਾ ਮਤਲਬ ਸਰਵਿਸ ਸੈਂਟਰ ਵਗੈਰਾ ਜਾਂਦਾ, ਉਹਦਾ ਰੁਤਬਾ ਤੇ ਟੌਰ ਉਹਦੀ ਵੱਖਰੀ ਹੁੰਦੀ ਆ, ਕਿਉਂਕਿ ਯਾਰ ਉਹ ਟੋਯੋਟਾ ਗੱਡੀ ਬੇਸ਼ੱਕ ਇਹ ਆਪਣੀ ਰੀਬੈਜਡ ਗੱਡੀਆਂ ਨੇ, ਬਟ ਫਿਰ ਵੀ ਇੱਕ ਹੁੰਦਾ ਨਾ ਕਿ ਬੰਦੇ ਦੇ ਆ ਟੋਯੋਟਾ ਜਾਊਗਾ ਹਨਾ, ਉੱਥੇ ਫੋਰਚੂਨਰ ਵਗੈਰਾ, ਉਹਦਾ ਰੁਤਬਾ ਟੌਰ ਉਹਦੀ ਉਵੇਂ ਦੀ ਹੋ ਜੂਗੀ ਕੁਛ। ਬਾਕੀ ਨਾ ਇਦਾਂ ਦਾ ਆਪਣਾ ਕੁਛ ਦਾ ਡੋਰ ਪੈਨਲ ਆ, ਮਤਲਬ ਸਿੰਗਲ ਟੋਨ ਆ ਆਪਣਾ ਬਲੈਕ ਦੇ ਵਿੱਚ। ਇੱਥੇ ਆਪਾਂ ਨੂੰ ਸੌਫਟ ਟੱਚ ਮਿਲ ਜਾਂਦਾ, ਇਹ ਸਾਰਾ ਸੌਫਟ ਟੱਚ ਆ, ਬਾਕੀ ਸਾਰਾ ਆਪਣਾ ਹਾਰਡ ਪਲਾਸਟਿਕ ਆ ਜਾਂਦਾ। ਇੱਥੇ ਆਪਣਾ ਮਤਲਬ ਸਿਲਵਰ ਜੇ ਦਾ ਯੂਜ਼ ਹੋਇਆ ਵਾ, ਗ੍ਰੇ ਜੇ ਸਿਲਵਰ ਦਾ। ORVM ਦੀ ਗੱਲ ਕਰਾਂ, ਜਿਹੜੇ ਆਪਣੇ ਬਾਹਰ ਵਾਲੇ ਸ਼ੀਸ਼ੇ ਨੇ, ਆਪਾਂ ਉਹਨਾਂ ਨੂੰ ਇਲੈਕਟ੍ਰੀਕਲੀ ਐਡਜਸਟ ਵੀ ਕਰ ਸਕਦੇ ਹਾਂ ਤੇ ਫੋਲਡ ਵੀ ਕਰ ਸਕਦੇ ਹਾਂ। ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਣੇ ਕੋਲ ਵਿੰਡੋਜ਼ ਆ ਗਈਆਂ ਇਹਦੀਆਂ। ਆਲ ਫੋਰ ਪਾਵਰ ਵਿੰਡੋਜ਼ ਮਿਲ ਜਾਂਦੀਆਂ ਨੇ ਆਪਾਂ ਨੂੰ। ਬਾਕੀ ਨਾ ਇਹਦੇ ਵਿੱਚ ਆਪਣੀ ਫੈਬਰਿਕ ਦੀ ਸੀਟਾਂ ਆ ਜਾਂਦੀਆਂ ਨੇ। ਲੈਦਰ ਦੀ ਸੀਟਾਂ ਵਾਸਤੇ ਆਪਾਂ ਨੂੰ ਟੌਪ ਮਾਡਲ ਦੇ ਵਿੱਚ ਜਾਣਾ ਪਊਗਾ। ਆਪਾਂ 4 ਵੇ ਸੀਟ ਨੂੰ ਐਡਜਸਟ ਕਰ ਸਕਦੇ ਹਾਂ, ਅੱਗੇ ਪਿੱਛੇ, ਰਿਕਲਾਈਨ ਡਿਕਲਾਈਨ ਬਸ। ਐਦਾਂ ਦਾ ਯਾਰ ਆਪਣਾ ਕੁਝ ਇੰਟੀਰੀਅਰ ਆ। ਮੈਂ ਕਹਿੰਦਾ ਜੇ ਆਪਾਂ ਕਿਤੇ ਮੈਂ ਉਹ ਲੋਗੋ ਲੁਕੋਦਾ ਨਾ, ਮਤਲਬ ਇਹਦਾ ਜਿਹੜਾ ਮੇਨ ਲੋਗੋ ਆ, ਇਹ ਜੇ ਮੈਂ ਲੁਕੋਦਾ ਤਾਂ ਕੋਈ ਕਹਿ ਨਹੀਂ ਸਕਦਾ ਕਿ ਆਪਾਂ ਟੋਯੋਟਾ ਦੀ ਗੱਡੀ 'ਚ ਬੈਠੇ ਆ ਕਿ ਆਪਾਂ ਮਾਰੂਤੀ ਸੁਜ਼ੂਕੀ ਵਾਲੇ ਦੀ ਗੱਡੀ 'ਚ ਬੈਠੇ ਆ। ਬਾਕੀ ਜਿਵੇਂ ਸਾਈਡ ਦੇ ਵਿੱਚੋਂ ਗੱਲ ਕਰੀਏ, ਆਪਣੇ ਕੋਲ ਟਰੈਕਸ਼ਨ ਕੰਟਰੋਲ ਦਾ ਬਟਨ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ, ਆਈਡਲ ਸਟਾਰਟ ਸਟਾਪ ਬਟਨ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਬਾਕੀ ਹੈਡਲਾਈਟ ਲੈਵਲ ਆਪਾਂ ਇੱਥੋਂ ਕਰ ਸਕਦੇ ਹਾਂ। ਡੀ ਕੱਟ ਆਪਾਂ ਨੂੰ ਇਹਦੇ ਵਿੱਚ ਸਟੀਅਰਿੰਗ ਵੀਲ ਮਿਲ ਜਾਂਦਾ। ਸਟੀਅਰਿੰਗ ਵੀਲ ਐਡਜਸਟਮੈਂਟ ਦੀ ਗੱਲ ਕਰਾਂ ਮੈਂ, ਟਿਲਟ, ਮਤਲਬ ਕੱਲੀ ਟਿਲਟ ਮਿਲਦੀ ਆ, ਉੱਪਰ ਥੱਲੇ ਹੁੰਦਾ, ਮਤਲਬ ਅੱਗੇ ਪਿੱਛੇ ਨਹੀਂ ਆਪਾਂ ਕਰ ਸਕਦੇ। ਬਾਕੀ ਇੱਧਰਲੇ ਪਾਸੇ ਆ ਗਏ ਆਪਣੇ ਇਹਦੇ ਇਨਫੋਟੇਨਮੈਂਟ ਕੰਟਰੋਲ। ਸਕਰੀਨ ਦੀ ਗੱਲ ਕਰਾਂ ਮੈਂ, ਆਪਣੀ 7 ਇੰਚ ਦੀ ਆ ਸਕਰੀਨ, ਜਿਹਦੇ ਵਿੱਚ ਆਪਾਂ ਆਪਣਾ ਵਾਇਰਲੈਸ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਚਲਾ ਸਕਦੇ ਆ। ਬਾਕੀ ਕੂਲਿੰਗ ਕੰਟਰੋਲ ਦਾ ਆਪਣੇ ਕੋਲ ਨੀਚੇ ਪਾਸੇ ਆ ਗਏ। ਲੈਦਰਾਈਟ ਨਹੀਂ ਮਿਲਦਾ, ਨਾਰਮਲ ਮਿਲਦਾ ਆ। ਇੱਧਰਲੇ ਪਾਸੇ ਆ ਗਏ ਆਪਣੇ ਇਹਦੇ ਵਾਈਪਰ ਕੰਟਰੋਲ ਤੇ ਦੂਜੇ ਪਾਸੇ ਆ ਗਏ ਆਪਣੇ ਇਹਦੇ ਹੈਡਲੈਂਪ ਕੰਟਰੋਲਸ। ਆਪਾਂ ਨੂੰ ਆਟੋਮੈਟਿਕ ਇਹਦੇ ਵਿੱਚ ਹੈਡਲੈਂਪ ਮਿਲ ਜਾਂਦੇ ਨੇ। ਬਾਕੀ ਐਦਾਂ ਦਾ ਆਪਣਾ ਕੁਝ ਮੀਟਰ ਹੈ ਇਹਦੇ ਵਿੱਚ, ਜਿਹਦੇ ਵਿੱਚ 8000 ਤੱਕ ਆਪਣੀ ਮਤਲਬ RPM metre ਦੀ ਮਾਰਕਿੰਗ ਲਿਖੀ ਹੋਈ ਆ ਤੇ 220 ਤੱਕ ਆਪਣੀ ਸਪੀਡ ਦੀ ਮਾਰਕਿੰਗ ਲਿਖੀ ਹੋਈ ਆ। ਬਾਕੀ ਨਾ ਜਿਵੇਂ ਤੁਸੀਂ ਦੇਖ ਸਕਦੇ ਹੋ, ਡੰਡੀਆਂ ਜਿਹੀ ਦਿੱਤੀਆਂ ਹੋਈਆਂ ਨੇ ਇਹਨਾਂ ਨੇ, ਮਤਲਬ ਇਹ ਸੇਮ ਉਹੀ ਮਾਰੂਤੀ ਵਾਲਾ ਕੰਮ ਆ।
ਤੇ ਇੱਧਰ ਸਾਈਡ ਦੇ ਵਿੱਚੋਂ ਗੱਲ ਕਰਾਂ ਮੈਂ, ਇਹ ਚੀਜ਼ ਇਹਦੀ ਮੈਟ ਬਲੈਕ ਦੇ ਵਿੱਚ ਆ ਗਈ। ਸਿਲਵਰ ਜੇ ਦਾ ਟੱਚ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਕਾਰਬਨ ਫਾਈਬਰ ਜੇ ਦਾ ਥੋੜਾ ਜਿਹਾ ਟੱਚ ਆਪਾਂ ਨੂੰ ਇੱਥੇ ਵੀ ਦਿੱਤਾ ਹੋਇਆ। ਬਾਕੀ AC control unit ਇਹਦੀ ਆਪਣੀ ਕੁਛ ਐਦਾਂ ਦੀ ਆ। ਇਧਰੋਂ ਆਪਾਂ ਇਹਦਾ ਆਪਣਾ ਫੈਨ ਸਪੀਡ ਵਗੈਰਾ ਐਡਜਸਟ ਕਰ ਸਕਦੇ ਆ ਤੇ ਇੱਥੋਂ ਆਪਾਂ ਇਹਦਾ ਟੈਂਪਰੇਚਰ ਵਗੈਰਾ ਐਡਜਸਟ ਕਰ ਸਕਦੇ ਆ। ਥੱਲੇ ਆਪਣੇ ਕੋਲ ਮੋਡਸ ਵਗੈਰਾ ਆ ਗਏ। ਇਹ ਸਾਰੀ ਆਪਣੀ ਗਲੋਸੀ ਬਲੈਕ ਦੇ ਵਿੱਚ ਆ ਜਾਂਦੀ ਆ। ਉਹ ਤੋਂ ਥੱਲੇ ਜਾਈਏ, ਆਪਣੇ ਕੋਲ ਇੱਕ 12 ਵੀ ਸੋਕਟ ਇੱਧਰਲੇ ਪਾਸੇ ਆ ਗਿਆ। USB port ਆਪਾਂ ਨੂੰ ਇੱਥੇ ਮਿਲ ਜਾਂਦਾ ਪੈਨ ਡਰਾਈਵ ਲਾਉਣ ਵਾਸਤੇ। ਇੱਥੇ ਆਪਾਂ ਫੋਨ ਵਗੈਰਾ ਰੱਖ ਸਕਦੇ ਆ। ਦੋ ਆਪਾਂ ਨੂੰ ਕੱਪ ਹੋਲਡਰਸ ਦੀ ਸਪੇਸ ਮਿਲ ਜਾਂਦੀ ਆ। 5 ਸਪੀਡ ਇਹਦੇ ਵਿੱਚ ਆਪਣਾ ਮੈਨੂਅਲ ਟਰਾਂਸਮਿਸ਼ਨ ਆ ਜਾਂਦਾ। ਮੈਨੂਅਲ ਆਪਾਂ ਨੂੰ ਇਹਦੇ ਵਿੱਚ ਹੈਂਡ ਬ੍ਰੇਕ ਮਿਲ ਜਾਂਦੀ ਆ। ਬਾਕੀ ਇਦਾਂ ਦਾ ਕੁਝ ਸੀਗਾ ਇਹਦਾ। ਆਪਣੀ ਇੱਥੇ ਮਤਲਬ ਇਹਨਾਂ ਨੇ ਖਾਲੀ ਸਪੇਸ ਦਿੱਤੀ ਹੋਈ ਆ। ਅਪਰ ਵੇਰੀਐਂਟ ਦੇ ਵਿੱਚ ਜਾਂਦੇ ਆ, ਆਪਣੇ ਇੱਥੇ ਆਰਮ ਰੈਸਟ ਵਗੈਰਾ ਆ ਜਾਂਦੀ ਆ। ਐਦਾਂ ਦਾ ਕੁਝ ਇਹਦਾ ਆਪਣਾ ਗਲਵ ਬਾਕਸ ਮਿਲ ਜਾਂਦਾ। ਮੈਨੂਅਲ ਆਪਾਂ ਨੂੰ ਇਹਦੇ ਵਿੱਚ IRV ਮਿਲ ਜਾਂਦਾ। ਯੈਲੋ ਆਪਾਂ ਨੂੰ ਇਹਦੇ ਵਿੱਚ ਕੈਬਨ ਲਾਈਟ ਮਿਲ ਜਾਂਦੀ ਆ। ਜਿਹੜਾ ਆਪਣਾ ਕੋ ਡਰਾਈਵਰ ਸਾਈਡ ਸਨ ਵਾਈਜ਼ਰ ਆ, ਵਿਦ ਮਿਰਰ ਆ। ਜਿਹੜਾ ਡਰਾਈਵਰ ਸਾਈਡ ਸਨ ਵਾਈਜ਼ਰ ਆ, ਟਿਕਟ ਹੋਲਡਰ ਨਹੀਂ ਮਿਲਦਾ ਆਪਾਂ ਨੂੰ, ਮਤਲਬ ਨਾਰਮਲ ਜਿਹਾ ਹੀ ਆ, ਬੇਸਿਕ ਜਿਹਾ। ਫੈਬਰਿਕ ਦੇ ਆਪਾਂ ਨੂੰ ਇਹਦੇ ਵਿੱਚ ਸੀਟਾਂ ਮਿਲ ਜਾਂਦੀਆਂ ਨੇ। ਮਿਊਜ਼ਿਕ ਸਿਸਟਮ ਦੀ ਜਿਵੇਂ ਮੈਂ ਤੁਹਾਨੂੰ ਦੱਸ ਦਿੱਤਾ, ਆਪਾਂ ਨੂੰ ਇਹਦੇ ਵਿੱਚ ਚਾਰ ਸਪੀਕਰ ਮਿਲਦੇ ਨੇ। ਵਾਇਰਲੈਸ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਚਲਾ ਸਕਦੇ ਆ ਆਪਾਂ। ਬਾਕੀ ਨਾ ਯਾਰ ਨਵੀਆਂ ਗੱਡੀਆਂ ਆਈਆਂ ਨੇ, ਚੀਜ਼ਾਂ ਤਾਂ ਬਹੁਤ ਜ਼ਿਆਦਾ ਮਤਲਬ ਇਨਹੈਂਸ ਹੋਈਆਂ ਨੇ। ਬਾਕੀ ਹੁਣ ਇੱਕ ਵਾਰ ਚੱਲਦੇ ਹਾਂ ਆਪਾਂ ਪਿੱਛੇ। ਪਿੱਛੇ ਬਾਰੇ ਤੁਹਾਨੂੰ ਮੈਂ ਦੱਸਾਂ, ਅੱਗਿਓਂ ਤਾਂ ਬਾਬਿਓ ਆਪਣੀ ਕੁਛ ਐਦਾਂ ਦੀ ਸੀਗੀ। ਬਾਕੀ ਪਿੱਛੋਂ ਜਿਵੇਂ ਮੈਂ ਗੱਲ ਕਰਾਂ ਸਪੇਸ, ਹਾਂ ਬਹੁਤ ਵਧੀਆ ਸਪੇਸ ਹੈ ਔਰ ਬੰਦਾ ਆਰਾਮ ਨਾਲ ਖੁੱਲਾ ਡੁੱਲਾ ਤਰੀਕੇ ਨਾਲ ਬਹਿ ਸਕਦਾ, ਖੁੱਲੇ ਡੁੱਲੇ ਤਰੀਕੇ ਨਾਲ। ਬਾਕੀ ਨਾ ਇਹਦੇ ਵਿੱਚ ਆਪਾਂ ਨੂੰ ਪੰਜ ਇਹਦੇ ਜਿਹੜੇ ਹੈਡਰੈਸਟ ਨੇ ਆਪਾਂ ਨੂੰ ਐਡਜਸਟੇਬਲ ਮਿਲ ਜਾਂਦੇ ਨੇ। ਰੀਅਰ ਦੇ ਵਿੱਚ ਆਪਾਂ ਨੂੰ ਆਰਮ ਰੈਸਟ ਵਗੈਰਾ ਤਾਂ ਮਿਲਦੀ ਨਹੀਂਗੀ, ਨਾ ਆਪਾਂ ਨੂੰ ਰੀਅਰ AC ਮਿਲਦਾ। ਆਪਾਂ ਨੂੰ ਇੱਕ 12 ਵੀ ਸੌਕਟ ਮਿਲ ਜਾਂਦਾ ਥੱਲੇ ਫੋਨ ਰੱਖਣ ਵਾਸਤੇ। ਉੱਪਰ ਫੋਨ ਰੱਖ ਸਕਦੇ ਹਾਂ ਆਪਾਂ, ਨਿਚਲੇ ਪਾਸੇ ਨਹੀਂ ਰੱਖ ਸਕਦੇ। ਬਾਕੀ ਹੰਪ ਵਗੈਰਾ ਦੀ ਗੱਲ ਕਰਾਂ ਮੈਂ, ਐਡਾ ਤਾਂ ਨਹੀਂਗਾ, ਬਟ ਇਹ ਆ ਕਿ ਹਾਂ ਆਪਾਂ ਪੰਜ ਜਣੇ ਨਾ ਇਹ ਗੱਡੀ ਦੇ ਵਿੱਚ ਪ੍ਰੋਪਰ ਬਹਿ ਕੇ ਜਾ ਸਕਦੇ ਨੇ, ਤੰਗ ਹੋਣ ਵਾਲਾ ਕੰਮ ਨਹੀਂਗਾ। ਇਦਾਂ ਦਾ ਕੁਝ ਆਪਣਾ ਇਹਦਾ ਮੇਨ ਹੈਡਲੈਂਪ ਸੈਟਅਪ ਆ ਸਾਰਾ ਕੰਪਲੀਟ। ਲੱਗਦੀ ਤਾਂ ਸੋਹਣੀ ਆ ਯਾਰ। ਆਪਣਾ LED ਦੇ ਵਿੱਚ ਆ ਗਿਆ ਨਾ ਫਰੰਟ ਦੇ ਵਿੱਚੋਂ ਸਾਰਾ। ਬਾਕੀ ਆਪਣੀ ਇਹ ਜਿਹੜੀ ਗੱਡੀ ਖੜੀ ਹੋਈ ਆ pioneer ਟੋਯੋਟਾ, ਆਪਣੀ industrial area phase 1 ਦੇ ਵਿੱਚ ਖੜੀ ਹੋਈ ਆ ਪੰਚਕੂਲੇ। ਜੇ ਤੁਹਾਨੂੰ ਆਪਣੀ ਕਿਸੇ ਵੀ ਟੋਯੋਟਾ ਦੀ ਗੱਡੀ ਦੇ ਰਿਲੇਟਡ ਕੋਈ ਵੀ ਇਨਕੁਆਇਰੀ ਹੋਵੇ ਜਾਂ ਜਿਹੜੇ ਵੀ ਮਤਲਬ ਬਾਈ ਨੇ ਗੱਡੀ ਪਰਚੇਜ਼ ਕਰਨੀ ਹੋਵੇ, ਮੈਂ ਇੱਕ ਵੀਰੇ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਐਦਾਂ ਦੀ ਕੁਛ ਸੀਗੀ ਆਪਣੀ ਅਰਬਨ ਕਰੂਜ਼ਰ ਟਾਈਜ਼ਰ। ਗੱਡੀ ਤਾਂ ਯਾਰ ਘੈਂਟ ਆ ਬਾਬਿਓ। ਬਾਕੀ ਯਾਰ ਤੁਹਾਡੀ ਚੋਇਸ ਆ, ਤੁਸੀਂ ਇਹ ਲੈਣੀ ਆ ਕਿ ਆਪਣੀ ਫਰੋਂਕਸ ਲੈਣੀ ਆ। ਤੇ ਅੱਜ ਦੀ ਵੀਡੀਓ ਸੀਗੀ ਆਪਣੀ ਇੱਥੇ ਤੱਕ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।